Seema ਪੁੱਤ, ਅੱਜ ਨਾ ਵੇਖ ਗਰਮੀ ਕਿੰਨੀ ਆ, ਤੇ ਪਤਾ ਨਹੀਂ ਗਰਮੀ ਨਾਲ ਮੇਰਾ ਸਿਰ ਦੁਖਣ ਡਿਆ ਕਿ ਬੀਪੀ ਬੂਪੀ ਮੇਰਾ ਹੋਇਆ।
ਹਾਂਜੀ
ਪੁੱਤ ਮੈਨੂੰ ਨਾ ਲਾਚੀ ਲੂਚੀ ਪਾ ਕੇ ਘੁੱਟ ਕੇ ਚਾਹ ਬਣਾ ਦੇ, ਨਾਲੇ ਤੂੰ ਬਈ ਆਪਾਂ ਦੋਵੇਂ ਜਣੀਆਂ ਪੀਵਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ।
ਮੰਮੀ, ਤੁਹਾਨੂੰ ਗੱਲਾਂ ਬਾਤਾਂ ਦੀ ਲੱਗੀ ਆ? ਮੈਂ ਕੋਈ ਵਿਹਲੀ ਆ? ਘਰ ਦਾ ਮੈਨੂੰ ਸੌ ਕੰਮ ਆ, ਕਾਹਦੀਆਂ ਗੱਲਾਂ ਬਾਤਾਂ ਕਰਨੀਆਂ? ਪਹਿਲਾਂ ਮੈਨੂੰ ਆਹ ਤੇ ਕਰ ਲੈਣ ਦੋ ਕੰਮ ਕਰ। ਅਜੇ ਮੈਂ ਚੱਦਰ ਚੁੱਦਰ ਝਾੜੀ ਆ, ਸਫਾਈਆਂ ਕਰਨ ਵਾਲੀਆਂ ਵਾਂ, ਕੱਪੜੇ ਮੇਰੇ ਧੋਣ ਵਾਲੇ ਆ, ਰਸੋਈ 'ਚ ਸਬਜ਼ੀ ਮੇਰੀ ਬਣਾਉਣ ਵਾਲੀ ਆ, ਤੇ ਮੈਂ ਕੋਈ ਵਿਹਲੀ ਥੋੜੀ ਆ ਵੀ ਤੁਹਾਡੇ ਨਾਲ ਉੱਠ ਕੇ ਤੇ ਮੈਂ ਗੱਲਾਂ ਬਾਤਾਂ ਮਾਰਾਂ।
ਮੇਰੀ ਗੱਲ ਸੁਣ ਪੁੱਤ, ਕੰਮ ਕੁਮ ਕਰ ਲੇਗੀ ਤੇ ਨਾਲੇ ਪੁੱਤ ਮੈਂ ਵੀ ਇਕੱਲੀ ਆ, ਘੜੀ ਮੇਰੇ ਕੋਲ ਬਵੇਗੀ, ਮੈਂ ਵੀ ਕਿਤੇ ਤੇਰੇ ਨਾਲ ਦੁੱਖ ਸੁੱਖ ਕਰੂੰ, ਕੋਈ ਢਿੱਡ ਦੀ ਗੱਲ ਕਰੂੰ। ਮੈਂ ਵੀ ਇਕੱਲੀ ਕਦੀ ਉੱਥੇ ਵੜ ਕਦੀ ਉੱਥੇ ਵੜ, ਮੈਂ ਵੀ ਪੁੱਤ ਕੀ ਕਰਾਂ ਫਿਰ?
ਕੀ ਕਰਨਾ ਵਾ? ਤੁਸੀਂ ਸ਼ੁਕਰ ਕਰੋ ਮੈਂ ਤੁਹਾਨੂੰ ਕੋਈ ਕੰਮ ਕਰ ਨਹੀਂ ਕਹਿੰਦੀ। ਆਰਾਮ ਨਾਲ ਬੈਠੋ ਉੱਥੇ, ਤੇ ਨਹੀਂ ਦਿਲ ਲੱਗਦਾ ਤੇ ਜਾਓ ਬਾਹਰ ਨਿਕਲੋ, ਸਹੇਲੀ ਭੈਣ ਬਣਾਓ ਤੇ ਗੱਲਾਂ ਬਾਤਾਂ ਮਾਰੋ, ਸਾਰਾ ਦਿਨ ਜਿੰਨੀਆਂ ਮਰਜ਼ੀ ਗੱਲਾਂ ਕਰਦੇ ਰਹੋ।
ਸਹੇਲੀਆਂ ਭੈਣਾਂ ਪਿੰਡਾਂ 'ਚ ਹੀ ਆ, ਇੱਥੇ ਸ਼ਹਿਰ 'ਚ ਮੈਨੂੰ ਕੌਣ ਜਾਣਦਾ? ਮੈਂ ਕਿਤੇ ਕਿੰਨਾ ਕੁ ਚਿਰ ਦੀ ਆਈ ਆ, ਆ ਥੋੜੇ ਦਿਨ ਤੇ ਹੋ ਗਏ ਆ। ਇਹ ਤਰ੍ਹਾਂ ਪੁੱਤ ਥੋੜੀਆਂ ਸਹੇਲੀਆਂ ਭੈਣਾਂ ਬਣਦੀਆਂ, ਉਹ ਪਿੰਡਾਂ 'ਚ ਹੁੰਦਾ ਕੋਈ ਉੱਥੇ ਬੈਠਾ ਕਿਸੇ ਦੇ ਕੋਲ ਘੜੀ ਬਹਿ ਜਾ, ਕੋਈ ਦੁੱਖ ਸੁੱਖ ਕਰੇ। ਪੁੱਤ ਇੱਥੇ ਤੇ ਤੂੰ ਹੀ ਆ, ਵੇਖ ਲੱਕੀ ਵੀ ਕਿਤੇ ਅੱਧੀ ਰਾਤ ਆਉਂਦਾ ਤੇ ਮੈਂ ਕਿਹਦੇ ਕੋਲ ਬਵਾਂ? ਇਸੇ ਕਰਕੇ ਪੁੱਤ ਤੈਨੂੰ ਮੈਂ ਆਨੀ ਆ, ਨਾਲੇ ਕੱਪ ਚਾਹ ਬਣਾ ਲਿਆ, ਕੰਮ ਤੇ ਹੁੰਦਾ ਹੀ ਰਹਿਣਾ, ਨਾਲੇ ਘੜੀ ਦੋਵੇਂ ਜਾਣੀਆਂ ਬਹਿ ਲਈਏ।
ਮੰਮੀ, ਮੇਰੇ ਕੋਲ ਨਹੀਂ ਜੇ ਟਾਈਮ ਹੈਗਾ। ਉਹ ਸਾਹਮਣੇ ਰਸੋਈ ਹੈਗੀ ਹੈ ਨਾ, ਉੱਥੇ ਜਾ ਕੇ ਨਾ ਖੰਡ ਪੱਤੀ ਪਈ ਆ, ਜਿੰਨੀਆਂ ਮਰਜ਼ੀਆਂ ਲਾਚੀਆਂ ਪਾ ਕੇ ਨਾ ਚਾਹ ਬਣਾ ਕੇ ਪੀ ਲਓ, ਤੇ ਮੈਨੂੰ ਮੇਰਾ ਕੰਮ ਕਰਨ ਦਿਓ। ਚੁੱਪ ਕਰਕੇ ਚਾਹ ਦਾ ਗਲਾਸ ਫੜੋ ਤੇ ਬਹਿ ਜਾਓ ਤੇ ਪੀਓ।
ਇਹ ਤਰ੍ਹਾਂ ਚਾਹ ਪੀਣ ਦਾ ਕੀ ਸਵਾਦ? ਇਹੋ ਹੀ ਤੇ ਮੈਂ ਕਿਹਾ ਵੀ ਘੜੀ ਬੰਦਾ ਦੋਵੇਂ ਜਾਣੀਆਂ ਬਈਏ ਕਿ ਇੱਕ ਦੂਜੇ ਨਾਲ ਗੱਲਬਾਤ ਕਰੀਏ। ਮੈਂ ਕਿਤੇ ਇਹ ਥੋੜਾ ਸ਼ਹਿਰ ਵੇਖਣ ਆਈ ਆ, ਮੈਂ ਤੁਹਾਡੇ ਨਾਲ ਹੀ ਆਈ ਰਹਿਣ, ਤੁਹਾਡੇ ਦੁੱਖ ਸੁੱਖ ਸੁਣਨ ਆਈ, ਆਪਣਾ ਦੱਸਣ ਆਈ ਆ। ਮੈਂ ਥੋੜਾ ਵੀ ਚਾਹ ਤੂੰ ਬਣਾ ਲਾ ਤੇ ਪੀ ਲਾ। ਚਾਹ ਤੇ ਪੁੱਤ ਮੈਨੂੰ ਉੱਥੇ ਵੀ ਵਾਧੂ ਸੀ ਤੇ ਮੈਂ ਤੇ ਤੁਹਾਡਾ ਕਰਕੇ ਆਈ।
ਕੋਈ ਨਹੀਂ ਮੰਮੀ, ਅੱਜ ਬਣਾਓ ਤੇ ਪੀਓ, ਮਾਰ ਲੈਨੇ ਗੱਲਾਂ, ਜਾਓ। ਇੱਕ ਤੇ ਸਾਰਾ ਦਿਨ ਮੇਰੇ ਕੰਨ ਖਾਂਦੇ ਰਹਿੰਦੇ ਆ, ਬਹਿ ਗੱਲਾਂ ਕਰੀਏ, ਬਹਿ ਗੱਲਾਂ ਕਰੀਏ। ਮੈਂ ਤੁਹਾਡੇ ਨਾਲ ਕਿਹੜੀਆਂ ਗੱਲਾਂ ਕਰ ਲਾਂ? ਮੈਨੂੰ ਨੀ ਤੁਹਾਡੀਆਂ ਭਾਸ਼ਾ ਸਮਝ ਆਉਂਦੀਆਂ। ਪਿੰਡ ਰਹਿਣ ਦੀਆਂ ਪਤਾ ਨਹੀਂ ਕਿਹੜੀਆਂ ਗੱਲਾਂ ਕਹਾਣੀਆਂ ਸੁਣਾਈ ਜਾਂਦੇ ਮੈਨੂੰ। ਮੈਨੂੰ ਮੇਰਾ ਕੰਮ ਕਾਰ ਕਰਨ ਦਿਓ ਤੇ ਵਿਹਲੀ ਹੋ ਕੇ ਮੈਂ ਵੀ ਫੋਨ ਫਾਨ ਵੇਖਣਾ ਹੁੰਦਾ ਵਾ। ਤੁਹਾਨੂੰ ਤਾਂ ਕੋਈ ਕੰਮ ਨਹੀਂ, ਸੋ ਇੱਥੇ ਸਿੱਖਣ ਨੂੰ ਮਿਲਦਾ ਵਾ।
ਚੱਲ ਘੁੱਟ ਚਾਹ ਪੀਤੀ ਆ ਤੇ ਸਿਰ ਨੂੰ ਮਾਸਾ ਚੈਨ ਆਇਆ। ਮੇਰਾ ਤੇ ਕਿਤੇ ਸਿਰ ਹੀ ਪਾੜਦਾ ਜਾਂਦਾ ਸੀ। ਆਂਦੇ ਹੁੰਦੇ ਆ ਨਾ, ਚੱਲ ਹੱਥ ਲਾਇਆ ਤੇ ਬਣਾ ਲਈ ਆ, ਤੇ ਹੁਣ ਮੇਰਾ ਸਿਰ ਵੀ ਠੀਕ ਆ। ਤੇ ਮੈਨੂੰ ਲੱਗਦਾ ਵੀ ਸੀਮਾ ਵੀ ਵਿਹਲੀ ਹੋ ਗਈ ਆ। ਉਹਨੂੰ ਮੈਂ ਆਖਾਂ ਵੀ ਚੱਲ ਪੁੱਤ ਕਿਤੇ ਗੱਲਾਂ ਬਾਤਾਂ ਕਰੀਏ, ਨਹੀਂ ਤੇ ਫਿਰ ਤੁਰ ਹੀ ਆਈਏ, ਮੈਂ ਵੀ ਕਿਤੇ ਬਾਜ਼ਾਰ ਬਜ਼ੂਰ ਵੇਖ ਆਵਾਂ।
ਵੇਹਨੀ ਆ ਕੀ ਆਂਦੀ ਆ। ਲੈ, ਇਹ ਤੇ ਫੇਰ ਸੌਂ ਗਈ ਆ। ਸੀਮਾ, ਉਹ ਤੇ ਸੀਮਾ,
ਦੱਸੋ।
ਹੋ ਗਈ ਵਿਹਲੀ ਪੁੱਤ?
ਮਸਾਂ ਹੀ ਹੋਈ ਆ, ਆ ਕੇ ਅਜੇ ਲੰਮੇ ਪਈ ਆ। ਦੱਸੋ ਮੰਮੀ।
ਚੱਲ ਕੋ ਚੱਲ ਕੋਈ ਨਹੀਂ ਪੁੱਤ, ਹੋ ਤੇ ਗਈ ਆ ਨਾ। ਮੈਂ ਤੈਨੂੰ ਇਹ ਕਹਿਣ ਡਈ ਹਾਂ ਕਿ ਪੁੱਤ ਸਾਰਾ ਦਿਨ ਮੈਂ ਇੱਥੇ ਬੈਠੀ ਰਹਿਨੀ, ਵੱਜਣ ਵਾਲਾ ਹਿਸਾਬ ਆ। ਤੇ ਮੈਂ ਨਹੀਂ ਆ, ਚੱਲ ਤੂੰ ਵੀ ਘੜੀ ਵਿਹਲੀ ਆ, ਚੱਲ ਆਪਾਂ ਬਾਜ਼ਾਰ ਚੱਲੀਏ, ਨਾਲੇ ਕੋਈ ਖਾ ਪੀ ਕੇ ਆਵਾਂਗੇ, ਨਾਲੇ ਕੋਈ ਚੀਜ਼ ਲੈ ਆਵਾਂਗੇ। ਹੈਂ?
ਮੰਮੀ, ਸਿਖਰ ਦੁਪਹਿਰ ਲੱਗੀ ਹੋਈ ਆ, ਇਸ ਵੇਲੇ ਕਿਹੜੇ ਬਾਜ਼ਾਰ ਜਾਣਾ ਜੇ ਤੇ ਕੀ ਖਾਣਾ ਪੀਣਾ ਜੇ? ਸ਼ਾਮ ਨੂੰ ਮਿਲਦਾ ਸ਼ਹਿਰ 'ਚ, ਰੇਹੜੀਆਂ ਸ਼ਾਮ ਨੂੰ ਲੱਗਦੀਆਂ ਵਾ, ਇਸ ਵੇਲੇ ਨਹੀਂ ਕੁਛ ਮਿਲਣਾ। ਨਾਲੇ ਸ- ਦੇਖੋ, ਜੇ ਤੈਨੂੰ ਮੈਂ ਕੰਮ ਕਰਨ ਵੱਲੋਂ ਨਹੀਂ ਨਾ ਕਹਿੰਦੀ, ਕਦੀ ਕਿਹਾ ਮੈਂ ਤੁਹਾਨੂੰ ਕੰਮ ਕਰ ਵੀ ਕਰ ਦੋ, ਮੇਰਾ ਆਹ ਕੰਮ ਕਰ ਦੋ? ਮੈਂ ਤਾਂ ਚੁੱਪ ਕਰਕੇ ਆਪੇ ਕੰਮ ਕਰੀ ਜਾਂਦੀ ਆ। ਤੇ ਜੇ ਕੰਮ ਕਾਰ ਨਹੀਂ ਹੈਗਾ, ਆਪਣੀ ਖਾਧੀ ਪੀਤੀ ਆ, ਬਾਹਰ ਮੰਜਾ ਡੱਟਿਆ ਤੇ ਆਰਾਮ ਨਾਲ ਸੌਂ ਜਾਓ, ਪੱਖਾ ਛੱਡੋ ਤੇ ਮੈਨੂੰ ਵੀ ਘੜੀ ਆਰਾਮ ਕਰਨ ਦਿਓ। ਤੁਹਾਨੂੰ ਸਾਰਾ ਦਿਨ ਇਹੋ ਹੀ ਹੁੰਦਾ, ਮੇਰੇ ਨਾਲ ਗੱਲਾਂ ਕਰ ਲਾ, ਮੇਰੇ ਨਾਲ ਗੱਲਾਂ ਕਰ ਲਾ। ਮੇਰੇ ਕੋਲ ਨਹੀਂ ਇੰਨਾ ਟਾਈਮ ਹੈਗਾ ਗੱਲਾਂ ਦਾ।
ਚੱਲ ਪੁੱਤ, ਮੈਂ ਤੇ ਤੈਨੂੰ ਇਹ ਆਨੀ ਹਾਂ, ਨਾਲੇ ਕੋ ਮੈਨੂੰ ਖਾ ਖੂ ਲਿਆਉਣੀ, ਮੈਂ ਕਿਹੜੀ ਨਿੱਤ ਸ਼ਹਿਰ ਤੁਰੀ ਆ। ਤੇ ਪੁੱਤ ਵੇਖ, ਜਦੋਂ ਪਿੰਡ ਹਾਂ ਨਾ, ਉੱਥੇ ਕਿਤੇ ਉੱਥੇ ਹੱਥ ਮਾਰ, ਉੱਥੇ ਮਾਰ, ਕੋ ਡੰਗਰ ਵੱਛਾ ਵੇਖ ਕੇ ਇਹਨੂੰ ਪਾਣੀ ਢਾਲਾ, ਕੁਛ ਕਰ ਲਾ, ਵੀਹ ਕੰਮ ਹੁੰਦੇ ਆ। ਇੱਥੇ ਮੈਂ ਸਾਰਾ ਦਿਨ ਬਹਿ ਬਹਿ ਕੇ ਤੇ ਮੇਰੇ ਸੱਚੀ ਗੋਡੇ ਵੀ ਜੁੜੇ ਗਏ ਆ। ਮੈਂ ਤੈਨੂੰ ਤਾਂ ਨਹੀਂ ਹਾਂ, ਉਹ ਕੁਛ ਨਹੀਂ ਹੁੰਦੀ ਦੁਪਹਿਰ ਨੂੰ, ਇੰਨੀ ਵੀ ਧੁੱਪ ਨਹੀਂ ਹੈਗੀ ਜਿੰਨੀ ਤੂੰ ਆ- ਇੱਥੋਂ ਬੰਦਾ ਆਟੋ ਤੇ ਬਹਿ ਜੇ ਤੇ ਬਾਜ਼ਾਰ ਚਲਿਆ ਜਾਵੇ, ਨਾਲੇ ਕੋਈ ਸੂਟ ਸਾਟ ਲਿਆਵਾਂਗੇ, ਨਾਲੇ ਕੋਈ ਖਾ ਕੇ ਕੋਈ ਆਈਸਕ੍ਰੀਮ ਕੋਈ, ਨਾਲੇ ਕਿਤੇ ਬਾਬੇ ਸ਼ਹੀਦੀ ਬੰਦਾ ਮੱਥਾ ਹੀ ਟੇਕ ਲੇ। ਮੈਂ ਤੇ ਤੈਨੂੰ ਇਹ ਆਨੀ ਆ ਵੀ ਮੈਂ ਵੀ ਜਿੱਦਣ ਦੀ ਵੇਖ ਆਈ ਆ, ਕੈਦੀਆਂ ਵਾਂਗੂ ਅੰਦਰ ਹੀ ਵੜੀ ਆ।
ਜਾਓ ਮੰਮੀ, ਜੇ ਤੁਹਾਨੂੰ ਪਿੰਡ ਦੀ ਬਹੁਤ ਯਾਦ ਆਉਂਦੀ ਨਾ, ਤੇ ਜਾਓ ਪਿੰਡ ਚਲ ਜਾਓ, ਜਾ ਕੇ ਤੇ ਉੱਥੇ ਰਹੋ ਤੇ ਡੰਗਰ ਵੱਛੇ ਨੂੰ ਵੇਖੋ ਆਪਣੇ ਨੂੰ ਜਾ ਕੇ। ਹੁਣ ਸਾਰੇ ਡੰਗਰ ਵੱਛੇ ਵੇਚ ਦਿੱਤੇ, ਹੁਣ ਜਿਹੜੇ ਗਲੀ ਗਵਾਂਢ ਦੇ ਡੰਗਰ ਵੱਛੇ ਨੇ ਉਹਨਾਂ ਨੂੰ ਜਾ ਕੇ ਵੇਖਿਓ। ਜਾਓ, ਚਲ ਜਾਓ ਪਿੰਡ ਮੇਰੇ ਵੱਲੋਂ, ਮੇਰੇ ਕੋਲ ਨਹੀਂ ਟਾਈਮ ਹੈਗਾ ਤੇ ਨਾ ਮੈਂ ਤੁਹਾਨੂੰ ਕਿਤੇ ਖੜਨਾ ਜੇ। ਚੁੱਪ ਕਰਕੇ ਜਾ ਕੇ ਬਾਹਰ ਲੰਮੇ ਪੈ ਜਾਓ।
ਹਾਂ ਪੁੱਤ, ਕਿਸ ਤਰ੍ਹਾਂ ਦੀ ਗੱਲ ਹੋਈ?
ਮੰਮੀ, ਮੈਂ ਤੁਹਾਨੂੰ ਇੱਕ ਵਾਰੀ ਕਹਿ ਦਿੱਤਾ ਨਾ, ਚਲ ਜਾਓ, ਸੌਣ ਦੋ ਮੈਨੂੰ ਵੀ ਕਿਤੇ ਆਰਾਮ ਕਰਨ ਦਾ, ਫਿਰ ਮੈਂ ਉੱਠ ਕੇ ਰੋਟੀ ਪਾਣੀ ਨੂੰ ਲੱਗਣਾ ਵਾ। ਸਾਰਾ ਦਿਨ ਘੁੰਮ ਲਓ, ਖਾ ਲਓ, ਪੀ ਲਓ, ਸੌ ਗੱਲਾਂ ਕਰ ਲਓ। ਹਾਂ।
ਕਿਸ ਤਰ੍ਹਾਂ ਦਾ ਜ਼ਮਾਨਾ ਆ ਗਿਆ, ਕਿਤੇ ਕੂਣ ਦੀ ਜਾਂਚ ਵੀ ਨਹੀਂ ਇਹਨਾਂ ਨੂੰ। ਤੇ ਕੋਈ ਗੱਲ ਨਹੀਂ, ਮੈਂ ਵੀ ਤੇ ਅੱਕ ਹੀ ਗਈ ਬਹਿ ਬਹਿ ਕੇ। ਆਂਦੀ ਇਹ ਤੂੰ ਮਾਤਾ ਬਾਹਰ ਬਹਿ, ਦੱਸ ਮੈਂ ਇਕੱਲੀ ਇੱਥੇ ਕਾਂ ਚਿੜੀਆਂ ਡਾਵਾਂ। ਅੱਜ ਆਉਂਦਾ ਨਾ Lucky, ਉਹਨੂੰ ਆਨੀ ਆ ਵੀ ਪੁੱਤ ਮੈਨੂੰ ਆ ਪਤਾ ਕਰ ਕਿੱਥੋਂ ਉਤਰੀ ਉਹ ਬੱਸ ਤੁਰਦੀ ਆ, ਤੇ ਮੈਨੂੰ ਪਤਾ ਅੱਡੇ ਤੇ ਛੱਡਿਆ ਤੇ ਚੜਾਇਆ ਤੇ ਮੈਂ ਪਿੰਡ ਜਾਵਾਂ। ਮੈਂ ਕਾਹਨੂੰ ਇਹਨਾਂ ਤੇ ਬੋਝ ਬਣੀ ਆ, ਅਗਲੀ ਤੇ ਟੁੱਟ ਟੁੱਟ ਪੈਂਦੀ ਕਿਤੇ ਮੈਨੂੰ।
Seema, ਇੱਧਰ ਹੈਗੀ ਆ? ਇਹ ਓਏ, ਇੱਕ ਗਲਾਸ ਪਾਣੀ ਲੈ ਕੇ ਆਈ, ਅੰਦਰ ਹੀ ਚੱਲਿਆ ਸੀ ਮੈਂ।
ਹਾਂਜੀ ਹਾਂਜੀ।
ਲਿਆ ਯਾਰ ਪਾਣੀ।
ਆਹ ਲਓ ਫੜੋ ਪਾਣੀ। ਮੇਰੀ ਗੱਲ ਸੁਣੋ, ਤੁਸੀਂ ਆ ਗਏ ਜੇ ਤੇ ਮੇਰੀ ਗੱਲ ਸੁਣੋ, ਇੱਕੋ ਕਮਰੇ ਨੂੰ ਤਿਆਰ ਕਰਵਾ ਦਿੱਤਾ ਵਾ, ਆ ਬਾਹਰ ਦੀ ਵੀ ਤਿਆਰੀ ਕਰਾ ਦਿਓ ਕਿ ਇਸ ਤਰ੍ਹਾਂ ਹੀ ਰਹਿਣਾ ਵਾ?
ਹਾਂ ਬੋਲ।
ਪਤਾ ਸਫਾਈ ਕਰਨੀ ਕਿੰਨੀ ਔਖੀ ਆ।
ਯਾਰ ਤਿੰਨ ਦਿਨ ਹੋ ਗਏ ਮਿਸਤਰੀ ਵੱਲ ਚੱਕਰ ਮਾਰਦੇ ਨੂੰ, ਉਹ ਨਹੀਂ ਮੰਨਣ ਦਿਆ ਮਿਸਤਰੀ, ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ। ਤੇ ਮੈਂ ਕਿਹਾ ਜੇ ਟਾਈਮ ਨਹੀਂ ਹੈਗਾ ਤੇ ਸਾਡਾ ਕੰਮ ਸ਼ੁਰੂ ਕਿਉਂ ਕੀਤਾ ਸੀ? ਮੈਂ ਕਿਹਾ ਸਾਨੂੰ ਵਿੱਚ ਅੜਾਤਾ ਸਾਰਾ ਤੂੰ।
ਪਹਿਲਾਂ ਉਹ ਕਹਿੰਦਾ ਸੀ ਇੱਕ ਕਮਰਾ ਤਿਆਰ ਕਰ ਦਿੰਨਾ, ਥੋੜੇ ਦਿਨਾਂ ਨੂੰ ਅਗਲਾ ਵੀ ਕਰ ਦਾਂਗਾ। ਹੁਣ ਕੁਛ ਵੀ ਨਹੀਂ ਕੀਤਾ। ਹੁਣ ਉਧਰ ਗੈਲਰੀ ਵੱਲ ਜਾਂਦੀ ਆ ਨਾ ਤੇ ਮੈਨੂੰ ਚੰਗਾ ਨਹੀਂ ਲੱਗਦਾ ਉਧਰ, ਤਾਂ ਹੀ ਮੈਂ ਇੱਧਰ ਆ ਕੇ ਬਹਿ ਜਾਂਦੀ ਆ। ਤੇ ਤੁਹਾਨੂੰ ਪਤਾ ਵਾ ਇੱਧਰ ਵੈਸੇ ਪਿਛਲੇ ਰੂਮ 'ਚ ਵੈਸੇ ਗਰਮੀ ਹੁੰਦੀ ਆ, ਗੈਲਰੀ ਵਾਲਾ ਰੂਮ ਠੰਡਾ ਹੁੰਦਾ ਵਾ।
ਚਲ ਠੀਕ ਆ ਫਿਰ ਮੈਂ ਸ਼ਾਮੀ ਚੱਲ ਜੂੰਗਾ, ਕੋਈ ਨਹੀਂ। ਮੈਂ ਕਹਿੰਦਾ ਉਹਨੂੰ ਕਹੂੰਗਾ ਭਰਾਵਾ ਥੋੜ੍ਹਾ ਜਿਹਾ ਜਿਹੜਾ ਕੰਮ ਰਹਿੰਦਾ ਕਰਕੇ ਕੰਮ ਮੁਕਾ। ਟਾਈਲਾਂ ਟੂਲਾਂ ਤੇ ਸਭ ਕੁਛ ਮੰਗਾਇਆ ਪਿਆ ਵਾ, ਆਹ ਰੇਤ ਸਾਰੀ ਬਜਰੀ ਵੇਖ ਕਿਸ ਤਰ੍ਹਾਂ ਬਾਹਰ ਖਿਲਰੀ ਪਈ ਆ। ਉਹੀ ਨਾ ਸਾ
ਠੀਕ ਆ।
ਚੱਲ ਜਾ ਫਿਰ ਹੁਣ ਰੋਟੀ ਪਾਣੀ। ਤੇਰੀ ਮੰਮੀ ਕਿੱਥੇ ਸੱਚ?
ਮੰਮੀ
ਹੂੰ।
ਇੱਥੇ ਹੋਣੇ ਆ, ਉਹਨਾਂ ਨੇ ਕਿੱਥੇ ਜਾਣਾ ਵਾ? ਸਾਰਾ ਦਿਨ ਤੇ ਬਸ ਕਦੀ ਅੰਦਰ ਤੇ ਕਦੀ ਬਾਹਰ, ਹੋਰ ਉਹਨਾਂ ਨੇ ਕਿੱਥੇ ਜਾਣਾ ਵਾ?
ਯਾਰ ਇਸ ਤਰ੍ਹਾਂ ਨਾ ਕਿਹਾ ਕਰ, ਉਹ ਖੁੱਲੀ ਜਗ੍ਹਾ ਤੇ ਰਹਿਣਾ ਗਿੱਜੇ ਆ। ਜੇ ਮੰਮੀ ਕਹਿੰਦੇ ਨਾ ਬਾਜ਼ਾਰ ਜਾਣਾ ਤੇ ਲੈ ਆਪ ਚਲੇ ਜਾ ਕਰ, ਮੰਮੀ ਨੂੰ ਇੱਥੋਂ ਸ਼ਹਿਰ ਦਾ ਪਤਾ ਨਹੀਂ ਲੱਗਦਾ।
ਮੇਰਾ ਨਹੀਂ ਘਰ ਦਾ ਕੰਮ ਮੁੱਕਦਾ, ਮੇਰਾ ਘਰ ਦਾ ਜਦੋਂ ਮੁੱਕੇਗਾ ਨਾ ਤੇ ਫਿਰ ਮੈਂ ਉਹਨਾਂ ਨੂੰ ਘੁਮਾ ਫਿਰਾ ਲਿਆਉਂਗੀ ਸ਼ਹਿਰ।
ਤੇ ਤੂੰ
ਮੇਰਾ ਮੈਂ ਮੈਂ ਬਸ ਆਪਣਾ ਕੰਮ ਤੇ ਮਤਲਬ ਰੱਖਣੀ ਆ।
ਨਹੀਂ ਤੇ ਤੂੰ ਸਾਰਾ ਦਿਨ ਕਰਦੀ ਕੀ ਰਹਿੰਦੀ ਆ? ਹੱਦ ਹੋ ਗਈ ਆ ਦੱਸ। ਜੇ ਮੈਂ ਕਹਿ ਹੀ ਦਿੱਤਾ ਮੰਮੀ ਨੂੰ ਲੈ ਜਾ ਤੇ ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈਗਾ। ਇੱਕ ਕੰਮ ਕਰਦਾ ਵਾਂ, ਦੂਜੇ ਮਿਸਤਰੀ ਨੂੰ ਫੋਨ ਕਰਕੇ ਕਹਿੰਦਾ ਵਾਂ ਕਿ ਤੂੰ ਹੀ ਸਾਡਾ ਕੰਮ ਨਿਬੇੜ ਦੇ। ਉਹਦਾ ਨੰਬਰ ਤੇ ਮੇਰੇ ਕੋਲ ਹੈਗਾ ਹੀ ਆ। ਉਹ ਤੇ ਅੱਗੇ ਮੈਨੂੰ ਉਦਣ ਕਹਿਣ ਦਿਆ ਸੀ ਵੀ ਭਾਜੀ ਕੋਈ ਕੰਮ ਹੋਊਗਾ ਤੇ ਦੱਸਿਓ। ਹਾਂ ਚੁੱਕ ਲਾ। ਹੂੰ, ਫੋਨ ਹੀ ਨਹੀਂ ਚੁੱਕਣ ਦਿਆ। ਚਲ ਬਾਅਦ ਚੋਂ ਕਰਦਾ ਵਾਂ, ਕੀ ਕਰਾਂ ਮੈਂ।
ਹੁਣ ਤਾਂ ਕਿਤੇ ਪੌੜੀਆਂ ਵੀ ਨਹੀਂ ਚੜੀਆਂ ਜਾਂਦੀਆਂ, ਲੱਤਾਂ ਹੀ ਬੜੀਆਂ ਦੁਖਦੀਆਂ। ਲੈ ਲੱਕੀ ਵੀ ਆ ਗਿਆ।
ਮੰਮੀ, ਮੈਂ ਤੁਹਾਨੂੰ ਹੀ ਵੇਖਣ ਦਿਆ ਸੀ, ਮੈਂ ਸੀਮਾ ਨੂੰ ਪੁੱਛਣ ਦਿਆ ਕਿੱਥੇ ਗਈ ਆ।
ਹਾਂ, ਮੈਂ ਪੁੱਤ ਇੱਥੇ ਨਾ ਬੈਠੀ ਤੇ ਨਾ ਬੋਰ ਹੀ ਹੋ ਗਈ। ਮੈਂ ਕਿਹਾ ਚੱਲ ਬਾਹਰ ਥੱਲੇ ਨਿਕਲਦੀ ਆ, ਕੋਈ ਸਹੇਲੀ ਭੈਣ ਟੱਕਰੂਗੀ, ਕਿਸੇ ਨਾਲ ਕੋਈ ਗੱਲਬਾਤ ਕਰਾਂਗੇ। ਪੁੱਤ ਪਿੰਡਾਂ 'ਚ ਤੇ ਵੀਹ ਹੁੰਦੀਆਂ, ਇੱਥੇ ਮੈਂ ਕਿਤੇ ਘੰਟਾ ਖਲੋ ਕੇ ਆ ਗਈ।
ਉਹ ਮੰਮੀ ਇਹ ਹੈਗਾ ਸ਼ਹਿਰ ਆ, ਤੁਹਾਨੂੰ ਪਤਾ ਕੋਈ ਵੀ ਨਹੀਂ ਘਰੋਂ ਬਾਹਰ ਨਿਕਲਦਾ।
ਉਹ ਨਾ ਅੰਦਰੋਂ ਅੰਦਰ ਹੀ ਲੋਕੀ ਏਸੀ ਲਾਏ ਬੜੀਆਂ ਲੋਕੀ ਹੈਂ। ਤੇ ਮੈਂ ਫਿਰ ਪੁੱਤ ਉੱਥੇ ਰੋਡ ਤੋਂ ਹੀ ਮੁੜ ਆਈ। ਮੈਂ ਹੁਣ ਮੈਂ ਕਿੱਥੇ ਜਾਵਾਂ? ਤੇ ਨਾਲੇ ਪੁੱਤ ਮੇਰੀ ਗੱਲ ਸੁਣ,
ਹਾਂਜੀ ਬੋਲੋ।
ਆ, ਕਿੰਨਾ ਕੁ ਟਾਈਮ ਹੋਇਆ ਭਲਾ?
ਤੇ ਮੰਮੀ ਮੰਮੀ ਟਾਈਮ ਆ?
ਹਾਂ।
ਟਾਈਮ ਸਾਢੇ ਪੰਜ ਹੋ ਗਏ ਆ।
ਤੇ ਸਾਢੇ ਪੰਜ ਤੇ ਇਸ ਵੇਲੇ ਪੁੱਤ ਕੋਈ ਪਿੰਡ ਨੂੰ ਬੱਸ ਜਾਂਦੀ ਹੋਊਗੀ?
ਬੱਸਾਂ ਤੇ ਮੰਮੀ ਵਾਧੂ ਜਾਂਦੀਆਂ ਵਾ, ਅੱਜ ਕੱਲ੍ਹ ਜ਼ਮਾਨਾ ਵੇਖੋ, ਅੱਜ ਕੱਲ੍ਹ ਤੇ ਅੱਧੇ ਅੱਧੇ ਘੰਟੇ ਬਾਅਦ ਬੱਸ ਜਾਂਦੀ ਆ। ਉਹ ਗੱਲਾਂ ਨਹੀਂ ਆ ਪਹਿਲੇ ਵਾਲੀਆਂ ਜਿਹੜੀਆਂ ਦੋ ਤਿੰਨ ਬੱਸਾਂ ਗਈਆਂ ਤੇ ਮੁੜ ਕੇ ਜਾਣੀਆਂ ਹੀ ਨਹੀਂ, ਤੇ ਕਈ ਵਾਰ ਫਿਰ ਬੀਬੀਆਂ ਇੱਥੇ ਹੀ ਰਹਿ ਜਾਂਦੀਆਂ ਸੀ ਵੀ ਬੱਸ ਤੇ ਮੇਰੀ ਨਿਕਲ ਗਈ ਆ। ਅੱਜ ਕੱਲ੍ਹ ਤੇ ਸਮਾਂ ਇਹੋ ਜਿਹਾ ਜਦੋਂ ਮਰਜ਼ੀ। ਤੇ ਨਾਲੇ ਇੱਕ ਗੱਲ ਹੋਰ, ਤੁਸੀਂ ਕੋ ਪੁੱਛਣ ਦੇ ਜੇ?
ਪੁੱਤ ਮੇਰਾ ਜੀ ਕਰਦਾ ਵੀ ਮੈਂ ਪਿੰਡ ਚਲੀ ਜਾਵਾਂ ਤੇ ਪੁੱਤ ਮੈਨੂੰ ਚੜਾਇਆ ਤੂੰ।
ਪਿੰਡ? ਹੁਣ ਤੁਸੀਂ ਪਿੰਡ ਕੀ ਕਰਨ ਜਾਣਾ ਵਾ? ਤੁਹਾਨੂੰ ਸੀਮਾ ਨੇ ਕੁਛ ਕਿਹਾ ਵਾ?
ਨਾ ਨਾ, ਸੀਮਾ ਨੇ ਮੈਨੂੰ ਕੀ ਕਹਿਣਾ, ਉਹ ਤੇ ਪੁੱਤ ਮੇਰਾ ਧਿਆਨ ਹੀ ਬੜਾ ਰੱਖਦੀ ਆ। ਰੋਟੀ ਪਾਣੀ ਮੈਨੂੰ ਮੰਜੇ ਤੇ, ਚਾਹ ਪਾਣੀ, ਲੀੜਾ ਕੱਪੜਾ ਮੈਨੂੰ ਧੋਤਾ। ਉਹਨੇ ਤੇ ਪੁੱਤ ਮੈਨੂੰ ਕਦੀ ਨਾ ਨਹੀਂ ਕੀਤੀ, ਕਦੀ ਕੋਈ ਮਾੜੀ ਚੰਗੀ ਗੱਲ ਨਹੀਂ ਕੀਤੀ। ਪੁੱਤ ਮੇਰਾ ਨਾ ਉਹ ਹੀ ਜੀ ਕਰਦਾ। ਸੀਮਾ ਸੀਮਾ ਤਾਂ ਪੁੱਤ ਸਾਰਾ ਦਿਨ ਆਪ- ਆਪਣੇ ਕੰਮ ਧੰਦੇ ਲੱਗੀ ਰਹਿੰਦੀ। ਉਹਨੇ ਤੇ ਮੈਨੂੰ ਅਜੇ ਤੱਕ ਕਦੀ ਇਹ ਨਹੀਂ ਕਿਹਾ ਵੀ ਮੰਮੀ ਉੱਠ ਕੇ ਕੱਪ ਚਾਹ ਹੀ ਬਣਾ ਲਓ। ਪੁੱਤ ਕੰਮ ਤੋਂ ਵਿਹਲੀ ਹੁੰਦੀ ਆ ਤੇ ਘੜੀ ਉਹ ਆਰਾਮ ਕਰ ਲੈਂਦੀ ਆ, ਜੇ ਉੱਠਦੀ ਘੜੀ ਫੋਨ ਫਾਨ ਚਲਾ ਲੈਂਦੀ ਆ। ਪੁੱਤ ਉਹ ਤੇ ਆਪਣੇ ਕੰਮ ਧੰਦੇ ਲੱਗੀ ਰਹਿੰਦੀ ਆ। ਤੇ ਪੁੱਤ ਮੈਨੂੰ ਨਾ ਕੱਲਾ ਜਿਹਾ ਮਹਿਸੂਸ ਹੁੰਦਾ।
ਮੰਮੀ ਜੇ ਨੂੰਹ ਤੁਹਾਡੀ ਇੰਨੀ ਸੇਵਾ ਕਰਦੀ ਆ ਤੇ ਫਿਰ ਤੁਸੀਂ ਜਾਣ ਦਾ ਨਾਂ ਕਿਉਂ ਲੈਂਦੇ ਜੇ? ਤੁਸੀਂ ਤੇ ਸਗੋਂ ਪਰਿਵਾਰ ਦੇ ਵਿੱਚ ਬੈਠੇ ਜੇ।
ਪਰਿਵਾਰ ਪਰਿਵਾਰ ਤੇ ਪੁੱਤ ਉਹ ਹੁੰਦਾ ਜਿੱਥੇ ਰਲ ਮਿਲ ਕੇ ਬਹਿਣ, ਕੋਈ ਕਿਸੇ ਦੀ ਦੁੱਖ ਦੀ ਸੁੱਖ ਦੀ ਸੁਣੇ, ਕੋਈ ਕਰੇ। ਤੂੰ ਆਉਣਾ ਵਾ ਕੰਮ ਤੇ ਨਿਕਲ ਜਾਣਾ, ਆਉਣਾ ਤੇ ਆਣ ਕੇ ਫੋਨ ਵੇਖਣ ਡਿਆ, ਚੱਲ ਰੋਟੀ ਪਾਣੀ ਖਾਧਾ ਤੇ ਲੰਮੇ ਪੈ ਗਏ। ਉਹ ਨਿਆ- ਕੁੜੀ ਆਪਣਾ ਕੰਮ ਕਰਦੀ ਰਹਿੰਦੀ। ਪੁੱਤ ਮੈਨੂੰ ਤੇ ਹੁਣ ਨਾ ਕੱਲਾਪਨ ਮਹਿਸੂਸ ਹੋਣ ਡਿਆ ਪਿਆ, ਤੂੰ ਨਾ ਮੈਨੂੰ ਜਾਣ ਹੀ ਦੇ। ਮੈਨੂੰ ਗੱਲਾਂ ਬਾਤਾਂ ਗੱਲਾਂ ਬਾਤਾਂ ਤੇ ਉਹ ਹੁੰਦੀਆਂ ਪੁੱਤ ਜਿਹੜੀਆਂ ਪਰਿਵਾਰ 'ਚ ਬਹਿ ਕੇ ਕਰੀਏ। ਤੇ ਨਾਲੇ ਆ ਮੈਂ ਕੰਧਾਂ ਕੌਲਿਆਂ ਨਾਲ ਗੱਲਾਂ ਕਰਾਂ ਕੱਲੀ ਬੈਠੀ, ਤੁਸੀਂ ਆਪੋ ਆਪਣੇ ਧੰਦਿਆਂ ਤੇ ਲੱਗੇ ਰਹਿੰਦੇ ਤੇ ਮੈਂ ਕੱਲੀ ਇੱਕ ਬੰਨੇ ਬੈਠੀ ਰਹਿੰਦੀ ਆ। ਪੁੱਤ ਮੈਂ ਘਰ ਜਾਊਂਗੀ, ਉੱਥੇ ਵੇਖ ਤੇਰੇ ਪਿਓ ਦੀਆਂ ਕਿੰਨੀਆਂ ਯਾਦਾਂ, ਕਿਤੇ ਮੈਂ ਬਹੂੰਗੀ, ਕੋਈ ਸੋਚੂੰਗੀ, ਕੋਈ ਗੱਲਬਾਤ ਕਰੂੰਗੀ ਤੇ ਪੁੱਤ ਮੇਰਾ ਮਨ ਰੁੱਝਿਆ ਰਹੂਗਾ। ਇੱਥੇ ਤੇ ਉਹੀ ਹਿਸਾਬ ਆ ਕਿ ਕੱਲਾ ਬੰਦਾ ਬੈਠਾ ਰਹੋ, ਨਾ ਕਿਤੇ ਖੜੋ, ਨਾ ਕਿਤੇ ਜਾਓ, ਨਾ ਕਿਤੇ ਆਓ, ਨਾ ਉਹਦੇ ਕੋਲ ਹੀ ਬਹੋ।
ਮੰਮੀ ਮੰਮੀ ਤੁਸੀਂ ਯਾਦਾਂ ਦੀ ਗੱਲ ਕਰਦੇ ਜੇ? ਕਿਹੜੀਆਂ ਯਾਦਾਂ ਦੀ ਗੱਲ ਕਰਦੇ ਜੇ? ਇਹ ਮੰਮੀ ਇਹ ਕਰਦੇ ਨਾ ਇਹ ਫਿਲਮੀ ਗੱਲਾਂ ਵਾ, ਭੁੱਲ ਜਾਓ ਸਾਰਾ ਕੁਛ ਮੰਮੀ। ਉਹ ਤੇ ਘਰ ਹੁਣ ਖੰਡਰ ਬਣ ਚੁੱਕਾ ਵਾ, ਉਹ ਤੇ ਰਹਿਣ ਦੇ ਲਾਇਕ ਹੀ ਨਹੀਂ ਹੈਗਾ, ਤੇ ਤੁਹਾਡਾ ਧਿਆਨ ਕਿਉਂ ਬਾਰ-ਬਾਰ ਉੱਧਰ ਜਾਂਦਾ ਵਾ?
ਪੁੱਤ ਫੇਰ ਵੀ ਉੱਥੇ ਤੁਸੀਂ ਵੀ ਜੰਮੇ ਪਲੇ, ਕਿੱਡੇ ਕਿੱਡੇ ਹੋਏ, ਤੁਹਾਡਾ ਪਿਓ ਰਹਿੰਦਾ ਸੀ, ਫੇਰ ਵੀ ਕਿੰਨੀਆਂ ਗੱਲਾਂ ਬਾਤਾਂ। ਪੁੱਤ ਬੰਦਾ ਬਹਿ ਕੇ ਹੀ ਸੋਚੇ ਨਾ ਤੇ ਦਿਹਾੜੀ ਲੰਘ ਜਾਂਦੀ ਆ। ਇੱਥੇ ਤੇ ਮੈਨੂੰ ਕਿਤੇ ਘਰ ਵੜ ਵੜ ਖਾਣ ਡਿਆ।
ਮੰਮੀ ਵੇਖੋ, ਇਹ ਵੀ ਤੇ ਤੁਹਾਡਾ ਪਰਿਵਾਰ ਆ ਨਾ, ਜਦੋਂ ਤੁਹਾਨੂੰ ਸਾਰੇ ਜੀ ਜੀ ਕਰਦੇ ਆ, ਪਿਆਰ ਨਾਲ ਬੋਲਦੇ ਆ, ਤੇ ਸਗੋਂ ਸਗੋਂ ਤੁਹਾਨੂੰ ਤੇ ਇੱਥੇ ਹੀ ਰਹਿਣਾ ਚਾਹੀਦਾ ਵਾ।
ਪੁੱਤ ਕੱਲਾ ਜੀ ਜੀ ਨਾਲ ਹੀ ਨਹੀਂ ਗੱਲ ਬਣਦੀ, ਬੁੱਢੇ ਬੰਦੇ ਦਾ ਹੁੰਦਾ ਕੋਈ ਉਹਦੇ ਕੋਲ ਬਵੇ, ਰਾਤ ਨੂੰ ਆਵੇ, ਰੋਟੀ ਪਾਣੀ ਖਾਵੇ, ਕਿਤੇ ਆਸੇ ਪਾਸੇ ਸਾਰੇ ਬੈਠੇ ਹੋਣ।
ਇਹ ਹੁੰਦਾ ਪਰਿਵਾਰ। ਇਹ ਥੋੜਾ ਤੁਸੀਂ ਆਪੋ ਉਹਨੇ ਆਪਣਾ ਕੰਮ ਕਰ ਲਿਆ, ਤੂੰ ਆਇਆ ਲੰਮੇ ਪੈ ਗਿਆ ਤੇ ਮੈਂ ਉੱਥੇ ਬੈਠੀ ਰਹੀ, ਮੇਰਾ ਮੰਜਾ ਬਾਹਰ ਹੋਇਆ। ਇਹ ਪੁੱਤ ਪਰਿਵਾਰ ਨਹੀਂ ਹੁੰਦਾ। ਪਰਿਵਾਰ ਹੁੰਦਾ ਰਲ ਮਿਲ ਕੇ ਬਹਿਣ ਦਾ, ਦੁੱਖ ਸੁੱਖ ਸੁਣਨ ਦਾ। ਮੇਰੀ ਵੀ ਸੁਣੋ ਤੁਸੀਂ, ਮੈਨੂੰ ਆਪਣੀ ਵੀ ਦੱਸੋ, ਕਿਤੇ ਮੈਨੂੰ ਬਾਹਰ ਅੰਦਰ ਖੜੋ। ਮੈਂ ਤਾਂ ਇੱਥੇ ਪੁੱਤ ਘੁੱਟਣ, ਮੈਨੂੰ ਤਾਂ ਬਹੁਤ ਹੀ ਇੱਥੇ ਘੁੱਟਣ ਹੋਣ ਡਈ ਆ। ਮਾਂ ਦਾ ਪੁੱਤ ਹੁਣ ਕਿਹੜਾ ਘਰ ਆ? ਨਾ ਮੇਰਾ ਉਹ ਘਰ ਆ, ਨਾ ਮੇਰਾ ਆਹ ਘਰ ਆ। ਮੈਂ ਤਾਂ ਪੁੱਤ ਰਹਿ ਗਈ ਇਕੱਲੀ। ਤੂੰ ਨਾ ਪੁੱਤ ਮੇਰੀ ਖਿੱਚ ਨਾ ਕਰ, ਮੈਨੂੰ ਨਾ ਤੂੰ ਜਾਣ ਹੀ ਦੇ। ਮੈਨੂੰ ਨਾ ਉੱਠ, ਮੈਨੂੰ ਬੱਸ ਤੇ ਚੜਾ ਕੇ ਆ ਤੂੰ।
ਮੰਮੀ, ਮੇਰੀ ਗੱਲ ਤੇ ਸੁਣੋ, ਰੁਕੋ ਸਹੀ। ਮੰਮੀ, ਦੱਸ ਮੇਰੀ ਮਾਂ ਕਿੱਧਰ ਜਾਏਗੀ? ਤੇ ਨਾਲੇ ਮੰਮੀ ਨੇ ਆਹ ਗੱਲ ਕਹਿਤੀ ਕਿ ਨਾ ਮੇਰਾ ਉਹ ਘਰ ਤੇ ਨਾ ਮੇਰਾ ਇਹ ਘਰ। ਸੀਮਾ, ਮੰਮੀ ਮੈਨੂੰ ਕੀ ਗੱਲ ਕਹਿ ਗਏ ਆ ਵੀ ਮੇਰਾ ਇੱਥੇ ਦਿਲ ਹੀ ਨਹੀਂ ਲੱਗਦਾ।
ਮੈਨੂੰ
ਹੈਂ, ਤੂੰ ਮੰਮੀ ਨਾਲ ਕੋਈ ਗੱਲਬਾਤ ਨਹੀਂ ਕਰਦੀ ਸੀ।
ਮੇਰੀ ਗੱਲ ਸੁਣੋ, ਗਲਤੀ ਮੇਰੀ ਆ, ਮੈਂ ਮੰਮੀ ਨੂੰ ਟਾਈਮ ਹੀ ਨਹੀਂ ਦਿੱਤਾ। ਜਦੋਂ ਦੇ ਉਹ ਆਏ ਆ ਨਾ, ਬਸ ਇਕੱਲਾਪਨ ਹੀ ਉਹਨਾਂ ਨੂੰ ਮਹਿਸੂਸ ਹੁੰਦਾ, ਕਦੀ ਅੰਦਰ ਤੇ ਕਦੀ ਬਾਹਰ। ਜੇ ਮੇਰੇ ਕੋਲ ਆਉਂਦੇ ਆ ਨਾ ਤੇ ਕਹਿੰਦੇ ਆ, ਸੀਮਾ ਚੱਲ ਤੂੰ ਵਿਹਲੀ ਹੋ ਗਈ ਆ ਤੇ ਗੱਲਾਂ ਬਾਤਾਂ ਕਰ ਲੈਂਦੇ ਆ ਤੇ ਕਿਤੇ ਘੁੰਮਣ ਜਾਂਦੇ ਆ। ਪਰ ਮੈਂ ਮੈਂ ਕਿਹਾ ਮੈਂ ਇਹਨਾਂ ਨਾਲ ਕਿਹੜੀਆਂ ਗੱਲਾਂ ਕਰਨੀਆਂ, ਇਹਨਾਂ ਨੇ ਮੈਨੂੰ ਕਿਹੜੀਆਂ ਗੱਲਾਂ ਸੁਣਾਉਣੀਆਂ, ਪੁਰਾਣੇ ਜ਼ਮਾਨੇ ਦੇ ਹੈਗੇ ਆ, ਕੋਈ ਅੱਜ ਦੀ ਗੱਲ ਥੋੜ੍ਹੀ ਇਹਨਾਂ ਨੇ ਮੈਨੂੰ ਦੱਸਣੀ ਆ। ਤੇ ਮੈਂ ਇਹਨਾਂ ਨੂੰ ਬੁਲਾਉਂਦੀ ਨਹੀਂ ਰਹੀ, ਬਸ ਇਹੋ ਹੀ ਰੋਟੀ ਪਾਣੀ ਦਿੱਤਾ ਤੇ ਆਪਣਾ ਕੰਮ ਕਾਰ ਕਰਦੀ ਰਹੀ ਤੇ ਜਾਨ ਲੰਮੇ ਪੈ ਗਈ ਤੇ ਉਹਨਾਂ ਨੂੰ ਬਿਲਕੁਲ ਟਾਈਮ ਨਹੀਂ ਦਿੱਤਾ। ਤੇ ਵਾਕਈ ਉਹਨਾਂ ਨੂੰ ਇਕੱਲਾਪਨ ਮਹਿਸੂਸ ਹੋਇਆ ਤੇ ਉਹਨਾਂ ਨੇ ਸੋਚਿਆ ਵੀ ਮੈਂ ਇੱਥੇ ਰਹਿ ਕੇ ਕੀ ਕਰਨਾ ਹੈ।
ਤੈਨੂੰ ਪ ਤੈਨੂੰ ਪਤਾ ਤੇਰੇ ਕਰਕੇ ਮੰਮੀ ਕਿੰਨੇ ਦੁਖੀ ਸੀ। ਉਹ ਕਿੰਨੀਆਂ ਗੱਲਾਂ ਇਹੋ ਜਿਹੀਆਂ ਅਜੀਬ ਅਜੀਬ ਜਿਹੀਆਂ ਕਰਨ ਦੇ ਸੀ। ਮੈਨੂੰ ਤੇ ਸਮਝ ਉਦੋਂ ਹੀ ਲੱਗ ਗਈ ਸੀ ਵੀ ਮੈਨੂੰ ਲੱਗਦਾ ਕਿ ਸੀਮਾ ਨੇ ਸੇਵਾ ਹੀ ਨਹੀਂ ਕੀਤੀ। ਤੇ ਮੰਮੀ ਤੇ ਮੂੰਹੋਂ ਮੂੰਹ ਕਹੀ ਜਾਂਦੇ ਸੀ, ਚਾਹ ਨਾ ਚਾਹ, ਰੋਟੀ ਨਾ ਰੋਟੀ, ਉਹ ਤੇ ਸੇਵਾ ਹੀ ਬੜੀ ਕਰਦੀ ਆ। ਪਰ ਸੀਮਾ, ਇਹ ਤੂੰ ਬੜੀ ਵੱਡੀ ਗਲਤੀ ਕੀਤੀ। ਵੇਖ, ਮਾਂ ਨੇ ਜਾਂਦੇ ਜਾਂਦੇ ਇੱਕੋ ਗੱਲ ਕਹੀ, ਨਾ ਮੇਰਾ ਇਹ ਘਰ ਤੇ ਨਾ ਮੇਰਾ ਉਹ ਵਾਲਾ ਘਰ।
ਸਹੀ ਗੱਲ ਆ, ਜੇ ਉਹਨਾਂ ਨੂੰ ਆਪਾਂ ਟਾਈਮ ਦਿੰਦੇ ਨਾ ਤੇ ਘਰ ਘਰ ਹੁੰਦਾ। ਗਲਤੀ ਹੋ ਗਈ ਵਾਕਈ, ਉਹਨਾਂ ਨੂੰ ਤੇ ਆਪੇ ਇਕੱਲਾਪਨ ਮਹਿਸੂਸ ਹੋਣਾ, ਪਰ ਤਾਂ ਵੀ ਨਹੀਂ ਉਹਨਾਂ ਨੇ ਮੇਰੀ ਬੁਰਾਈ ਕੀਤੀ। ਇਹੋ ਹੀ ਕਿਹਾ ਵੀ ਸੀਮਾ ਨੇ ਮੇਰੀ ਬੜੀ ਸੇਵਾ ਕੀਤੀ। ਮੇਰੀ ਗੱਲ ਸੁਣੋ, ਹੁਣ ਤੁਸੀਂ ਨਾ ਮੰਮੀ ਨੂੰ ਰੋਕੋ, ਮੰਮੀ ਨੂੰ ਨਹੀਂ ਪਿੰਡ ਜਾਣ ਦੇਣਾ, ਇੱਥੇ ਰੱਖਣਾ ਵਾ।
ਸੀਮਾ, ਮੈਂ ਚਾਹੁੰਦਾ ਵਾਂ ਵੀ ਮੰਮੀ ਨੂੰ ਤੂੰ ਰੋਕ। ਪਤਾ ਕਿਉਂ? ਕਿਉਂਕਿ ਮੰਮੀ ਇੱਥੇ ਇਕੱਲਾਪਨ ਮਹਿਸੂਸ ਕਰਨ ਦੇ ਸੀ ਤੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਵੀ ਮੰਮੀ, ਅਸਲੀ ਪਰਿਵਾਰ ਤੁਹਾਡਾ ਇਹੋ ਹੀ ਆ।
ਕੋਈ ਨਹੀਂ, ਮੈਂ ਮੰਮੀ ਨਾਲ ਗੱਲ ਕਰਦੀ ਆ ਤੇ ਮੈਂ ਉਹਨਾਂ ਨੂੰ ਇੱਥੋਂ ਨਹੀਂ ਜਾਣ ਦੇਣਾ, ਮੈਂ ਉਹਨਾਂ ਨੂੰ ਆਪਣੇ ਕੋਲ ਹੀ ਰੱਖਣਾ ਵਾ।
ਤੇ ਜਾ ਫਿਰ ਰੋਕ ਮੰਮਾ ਨੂੰ ਜਾ।
ਮੰਮੀ, ਕੀ ਵੇਖਣ ਦੇ ਜੇ?
ਕੁਛ ਵੀ ਨਹੀਂ, ਵੇਖਣਾ ਕੀ ਆ, ਆ ਵੇਖਣ ਡਈ ਆ, ਇੱਟਾਂ ਸੀਮੰਟਾਂ ਦੇ ਘਰ ਬਣੇ ਆ, ਲੋਕੀ ਅੰਦਰ ਵੜ ਵੜ ਰਹਿਣ ਡਏ ਆ। ਕੋਈ ਕਿਸੇ ਨਾਲ ਦੁੱਖ ਨਹੀਂ, ਕੋਈ ਸੁੱਖ ਨਹੀਂ, ਆਪੋ ਆਪਣੇ ਧੰਦਿਆਂ 'ਚ ਰੁੱਝੇ ਆ, ਬੁੱਢਿਆਂ ਬੰਦਿਆਂ ਨੂੰ ਕੋਈ ਨਹੀਂ ਪੁੱਛਦਾ।
ਮੰਮੀ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਵੇਖੋ, ਤੁਸੀਂ ਪਿੰਡ ਨਹੀਂ ਜਾਣਾ, ਤੁਹਾਡਾ ਘਰ ਇਹ ਆ, ਇੱਥੇ ਰਹਿਣਾ ਹੈ ਤੇ ਮੈਂ ਤੁਹਾਨੂੰ ਟਾਈਮ ਦਊਂਗੀ, ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੀ, ਅਸੀਂ ਘੁੰਮਣ ਜਾਵਾਂਗੇ। ਉੱਥੇ ਕੌਣ ਆ? ਮੰਨਨੀ ਆ ਮੈਂ ਡੈਡੀ ਦੀਆਂ ਯਾਦਾਂ ਹੈਗੀਆਂ ਉੱਥੇ, ਪਰ ਹੁਣ ਅਸੀਂ ਆ ਤੁਹਾਡੇ ਵਾਸਤੇ, ਉਹ ਤੇ ਯਾਦਾਂ ਹੀ ਰਹਿ ਗਈਆਂ ਵਾ, ਗੱਲਾਂ ਬਾਤਾਂ ਥੋੜੀ ਕਰਨੀਆਂ ਵਾ। ਉਹਨਾਂ ਨੂੰ ਤੇ ਤੁਸੀਂ ਵੇਖ ਵੇਖ ਕੇ ਯਾਦ ਹੀ ਕਰੋਗੇ ਨਾ। ਮੰਮੀ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ, ਤੁਸੀਂ ਹੁਣ ਕਿਤੇ ਨਹੀਂ ਜਾਣਾ, ਅਸਲੀ ਘਰ ਤੁਹਾਡਾ ਇਹੋ ਹੀ ਆ,
ਚੱਲ ਕੋਈ ਕੋਈ ਨਹੀਂ ਪੁੱਤ, ਜੇ ਤੂੰ
ਜਿੱਥੇ ਆਪਾਂ ਉਹੀ ਤੁਹਾਡਾ ਘਰ।
ਹਾਂ, ਜਿੱਥੇ ਤੁਸੀਂ ਉੱਥੇ ਮੇਰਾ ਘਰ।
ਚਲੋ ਚੱਲੀ, ਚਲੋ ਅੱਜ ਪਤਾ ਕੀ ਕਰਨੇ ਆ, ਅੱਜ ਸ਼ਾਮੀ ਘੁੰਮ ਕੇ ਆਉਂਦੇ ਆ ਤੇ ਨਾਲੇ ਨਾ ਗੁਰਦੁਆਰੇ ਸਾਹਿਬ ਜਾ ਕੇ ਆਉਣਾ ਵਾ।
ਚਲੋ ਠੀਕ ਆ, ਠੀਕ ਠੀਕ ਹੈ, ਚਲੋ ਪੁੱਤ।
ਠੀਕ ਹੈ ਮੰਮੀ? ਚਲੋ। ਇੰਨੀ ਗੱਲ ਕਹੀ ਆ ਤੇ ਮੰਮੀ ਖੁਸ਼ ਹੋ ਗਏ। ਵਾਕਈ ਮੰਮੀ ਨੂੰ ਬੜਾ ਮਹਿਸੂਸ ਹੋਇਆ ਕਿ ਮੇਰਾ ਕੋਈ ਘਰ ਨਹੀਂ ਆ।